ਮੁੱਖ ਮੰਤਰੀ Bhagwant Mann ਨੇ ਆਪਣੇ ਉਮੀਦਵਾਰਾਂ ਲਈ ਪੂਰੀ ਤਾਕਤ ਝੋਕੀ ਹੋਈ ਹੈ। ਸੀਐਮ ਮਾਨ ਲਗਾਤਾਰ ਵੱਖ-ਵੱਖ ਹਲਕਿਆਂ ਵਿੱਚ ਰੋਡ ਸ਼ੋਅ ਅਤੇ ਰੈਲੀਆਂ ਕਰ ਰਹੇ ਨੇ। ਇਸੇ ਤਹਿਤ ਮੁੱਖ ਮੰਤਰੀ ਮਾਨ ਨੇ ਲੋਕ ਸਭਾ ਹਲਕਾ ਬਠਿੰਡਾ 'ਚ ਨਰੂਆਣਾ ਮੰਡੀ ਵਿਖੇ ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਲਈ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਦੌਰਾਨ ਸੀਐਮ ਨੇ ਜਿੱਥੇ ਵਿਰੋਧੀਆਂ ਨੂੰ ਕੋਸਿਆ, ਉੱਥੇ ਮੁੜ ਦੁਹਰਾਇਆ ਕਿ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ।
ਲੋਹੇ ਦਾ ਹੀ ਹਥੌੜਾ, ਲੋਹੇ ਹੀ ਕੁੱਟਦਾ। ਜਦੋਂ ਆਪਣੇ ਆਪਣਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ ਆ ਵੀਹ ਕਿਲੋਮੀਟਰ ਤੇ ਪਿੰਡ ਆ, ਆ ਲੁੱਟਦੇ ਨੇ ਜਦੋਂ ਆ ਬਾਦਲ ਕੇ, ਦੁੱਖ ਉਦੋਂ ਹੁੰਦਾ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ। ਇਹ ਤਾਂ ਸ਼ੁਕਰ ਹੈ ਯਾਰ ਤੁਹਾਡਾ, ਜਿਉਂਦੇ ਰਹੋ ਤੁਸੀਂ। ਇਹ ਤੁਸੀਂ ਕੰਡਾ ਕੱਢਤਾ, ਇਹ ਤਾਂ ਮਹਾਰਾਜ ਦੀ ਸਹੁੰ ਯਾਰ, ਇਹ ਤਾਂ ਬਹੁਤ ਵੱਡਾ ਪੰਗਾ ਸੀਗਾ। ਲੈ ਕੇ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ, ਅੱਜ ਹੀ ਸਵੇਰੇ ਲਿਖੀ ਹੈ, ਅੱਜ ਪਹਿਲੀ ਵਾਰ ਸੁਣਾ ਰਿਹਾ। ਕਿੱਕਲੀ ਟੂ ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ ਅਕਾਲੀ ਦਲ ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਹੈ ਜੀ, ਕੀ ਆਖੇ? ਦੁਬਾਰਾ ਸੁਣਾਵਾਂ? ਅੱਛਾ, ਜੜ ਦੁਬਾਰੇ ਪੱਟਣੀ ਹੈ। ਔਰ ਜਿੱਥੋਂ ਤੱਕ ਮੇਰਾ ਦਿਲ ਕਹਿੰਦਾ, ਜਿਹੜੇ ਹਿਸਾਬ ਤੇ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਆਹ ਤੇਰਾਂ ਜ਼ੀਰੋ ਕਰ ਦਿਓ, ਅਗਲੇ ਛੇ ਸੱਤ ਮਹੀਨਿਆਂ 'ਚ ਇਹ ਮਜਬੂਰੀਆਂ ਮਰਜ਼ੀ 'ਚ ਬਦਲ ਜਾਣਗੀਆਂ। ਤੁਹਾਡੀ ਮਰਜ਼ੀ ਹੋਊਗੀ ਇਲਾਜ ਸਰਕਾਰੀ 'ਚ ਕਰਾਉਣਾ ਜਾਂ ਪ੍ਰਾਈਵੇਟ 'ਚ ਕਰਾਉਣਾ ਹੈ, ਇਲਾਜ ਇੱਕੋ ਜਿਹਾ ਹੋਊਗਾ, ਇੱਧਰ ਪ੍ਰਾਈਵੇਟ 'ਚ ਪੈਸੇ ਲੱਗਣਗੇ, ਇੱਧਰ ਲੱਗਣਗੇ ਨਹੀਂ। ਬਸ ਤੁਹਾਡੀ ਮਰਜ਼ੀ ਹੋਊਗੀ ਬੱਚਾ ਸਰਕਾਰੀ 'ਚ ਪੜਾਉਣਾ ਜਾਂ ਪ੍ਰਾਈਵੇਟ 'ਚ ਪੜਾਉਣਾ, ਪੜ੍ਹਾਈ ਇੱਕੋ ਜਿਹੀ ਹੋਊਗੀ, ਉੱਧਰ ਫੀਸ ਲੱਗੂਗੀ, ਇੱਧਰ ਨਹੀਂ ਲੱਗੂਗੀ। ਆਹ ਕਰਨਾ ਚਾਹੁੰਦਾ ਮੈਂ, ਤੁਹਾਡੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਦਲਿਤ ਪਰਿਵਾਰ, ਗਰੀਬ ਪਰਿਵਾਰ, ਮੈਂ ਦੇਖਦਾ ਇੰਨੂਆਂ ਨਾਲ ਨਾ ਇੱਥੇ ਮੈਂ ਪਿੰਡ ਗਿਆ ਇੱਕ ਦਿਨ, ਚਾਚੀ ਹੈ ਸਾਡੀ, ਸਾਡੇ ਨਾਲ ਪਹਿਲਾਂ ਸੀਰੀ ਰਲੇ ਹੁੰਦੇ ਸੀ ਉਹ ਚਾਚੀ, ਭਰੀ ਚੱਕੀ ਆਵੇ ਸਾਹਮਣਿਓਂ। ਮੈਂ ਸੋਚਿਆ ਭਗਵੰਤ ਮਾਨਾ ਕਿੰਨੇ ਸਾਲ ਹੋ ਗਏ ਦੇਖਦਿਆਂ ਨੂੰ, ਇਹਨਾਂ ਦੇ ਸਿਰ ਤੋਂ ਭਰੀਆਂ ਹੀ ਨਹੀਂ ਲਹੀਆਂ ਯਾਰ। ਮੈਂ ਰੋਕ ਲਈ ਗੱਡੀ, ਰੋਕ ਲਈ, ਉਹਨੇ ਭਰੀ ਸੁੱਟਤੀ, ਲੱਕੜਾਂ ਸੀ ਐ ਸੁੱਟ, ਮੇਰਾ ਸਿਰ ਪਲੋਸਤਾ, ਪੁੱਤ ਕਿਵੇਂ ਆ? ਠੀਕ। ਜੋ ਸਿਰ ਪਲੋਸਤਾ ਨਾ, ਚੁੰਨੀ ਥੋੜੀ ਜਿਹੀ ਪਿੱਛੇ ਹੋ ਗਈ, ਤਾਂ ਮੈਂ ਦੇਖਿਆ ਇੱਥੇ ਗੋਲ ਇੱਕ ਨਾ ਸਿਰ ਤੇ ਇੱਕ ਗੋਲ ਜਿਹਾ ਗੰਜ ਸੀਗਾ। ਮਤਲਬ ਮੈਂ ਕਿਹਾ ਚਾਚੀ ਆਹ ਕੀ ਹੋ ਗਿਆ, ਕੋਈ ਬਿਮਾਰੀ ਤਾਂ ਨਹੀਂ ਹੋ ਗਈ? ਕਹਿੰਦੀ ਨਾ ਪੁੱਤ, ਇੰਨੂ ਨੇ ਝਾੜ ਤੇ। ਇੰਨੂ ਸਮਝਦੇ ਹੋ ਕੀ ਹੁੰਦਾ ਇੰਨੂ? ਐਂ ਜਿਹੜਾ ਬੱਠਲ ਦੇ ਥੱਲੇ ਰੱਖਣ ਵਾਸਤੇ ਹੁੰਦਾ ਨਾ, ਆਪਣੇ ਇਲਾਕੇ 'ਚ ਉਹਨੂੰ ਇੰਨੂ ਕਹਿੰਦੇ ਆ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਪੰਡ, ਉਹਦਾ ਸਿਰ ਕਦੇ ਖਾਲੀ ਹੋ ਨਹੀਂ ਰਹਿੰਦੇ ਯਾਰ। ਮੈਨੂੰ ਬਹੁਤ ਦੁੱਖ ਹੋਇਆ ਜੀ ਇਸ ਗੱਲ। ਮੈਂ ਕਿਹਾ ਚਾਚੀ ਕੋਈ ਨਹੀਂ, ਮੁੰਡਾ ਕਿੱਥੇ ਹੈ? ਕਹਿੰਦੀ ਪੁੱਤ ਤੇਰੇ ਵਾਲੇ ਸਕੂਲ 'ਚ ਪੜ੍ਹਦਾ। ਮੈਂ ਕਿਹਾ ਮੈਂ ਕਿਹੜਾ ਸਕੂਲ ਖੋਲ੍ਹ ਲਿਆ? ਕਹਿੰਦੀ ਨਹੀਂ, ਜਿਹੜਾ ਸਰਕਾਰੀ ਵਧੀਆ ਬਣਾਤਾ ਉਹ 'ਚ ਪੜ੍ਹਦਾ। ਤੇ ਉਹਨੂੰ ਮੈਂ ਕਿਹਾ ਫਿਰ ਤੂੰ ਐਂ ਕਰ, ਉਹਨੂੰ ਅਫਸਰ ਬਣਾਉਂਦੇ ਆ। ਅੱਜ ਉਹ ਮੁੰਡਾ ਜਿਹੜਾ ਉਹ ਬਹੁਤ ਉੱਚ ਸਿੱਖਿਆ ਲੈ ਰਿਹਾ ਯੂਨੀਵਰਸਿਟੀ 'ਚ। ਸਾਰਿਆਂ ਨੂੰ ਤਾਂ ਚੱਕਣਾ ਪੈਣਾ ਵੀਰੋ, ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰ ਸਕਦੇ। ਲਕੀਰਾਂ ਸਾਰਿਆਂ ਦੀਆਂ ਵੱਡੀਆਂ ਕਰੋ, ਸਾਰਿਆਂ ਦੀਆਂ ਲਕੀਰਾਂ। ਆ ਕਣਕ ਆਟੇ ਦੀ ਗੱਲ ਆ ਗਈ, ਕਹਿੰਦੇ ਜੀ ਜੀ ਬਹੁਤ ਖਤਰਨਾਕ ਪਾਰਟੀ ਆ ਗਈ ਇਹ ਤਾਂ ਜੀ, ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? ਤਿੰਨ ਮਹੀਨਿਆਂ ਬਾਅਦ ਪੰਦਰਾਂ ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ ਪੰਜ ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਤੌਰ ਤੇ, ਜੇ ਆਟਾ ਲੈਣਾ ਅਸੀਂ ਪਿਸਾ ਕੇ ਦੇਵਾਂਗੇ, ਜੇ ਕਣਕ ਲੈਣੀ ਹੈ, ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਕਣਕ ਲੈ ਲਓ। ਜੇ ਸੌ ਘਰ ਨੇ, ਸੌ ਦੇ ਸੌ ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ 'ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹਦੇ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੇ ਜਿਹੜੀ ਕਣਕ Bhagwant Mann ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ। ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ। ਪੋਸਟ ਮੈਟ੍ਰਿਕ ਜਦੋਂ ਸਾਰੇ ਸਕਾਲਰਸ਼ਿਪ ਅਸੀਂ ਕਹਿਤਾ, ਕਾਲਜਾਂ ਨੂੰ ਕਹਿਤਾ, ਲੜਾਈ ਸਾਡੇ ਨਾਲ ਹੈ, ਸਾਡੀ ਸੈਂਟਰ ਨਾਲ ਹੈ, ਇਹ ਲੜਾਈਆਂ ਅਸੀਂ ਬਾਅਦ ਚ ਲੜ ਲਾਂਗੇ। ਕਿਸੇ ਵੀ ਬੱਚੇ ਦਾ ਰੋਲ ਨੰਬਰ ਜਾਂ ਉਹਦਾ ਕੋਈ ਸਰਟੀਫਿਕੇਟ ਨਹੀਂ ਰੁਕਣਾ ਚਾਹੀਦਾ ਇਸ ਕਰਕੇ ਕਿ ਪੋਸਟ ਮੈਟ੍ਰਿਕ ਜਾਂ ਪ੍ਰੀ ਮੈਟ੍ਰਿਕ ਦਾ ਕੋਈ ਉਹ ਨਹੀਂ ਹੋਇਆ। ਇਸ ਮਾਮਲੇ 'ਚ ਅਸੀਂ ਬਹੁਤ ਸਖਤ ਹਾਂ। ਕਿਸੇ ਬੱਚੇ ਦੀ ਪੜ੍ਹਾਈ ਜਾਂ ਇੱਕ ਸਾਲ ਮਰ ਗਿਆ, ਸਮਝ ਲਓ ਜ਼ਿੰਦਗੀ ਦਾ ਇੱਕ ਸਾਲ ਮਰ ਗਿਆ, ਉਹਦੀ ਤਰੱਕੀ ਮਰ ਗਈ, ਅੱਗੇ ਅਫਸਰ ਬਣਨਾ ਸੀ। ਸੋ ਇਸ ਕਰਕੇ ਕਦੇ ਵੀ ਇਹ ਨਾ ਸੋਚਿਓ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ। ਸਾਡੇ ਤਾਂ ਫਾਇਦਾ ਹੀ ਫਾਇਦਾ ਹੈ। ਮੈਂ ਤਾਂ ਖਜ਼ਾਨਾ ਭਰਨਾ, ਖਜ਼ਾਨਾ ਭਰ ਕੇ ਉਹਦਾ ਮੂੰਹ ਲੋਕਾਂ ਵੱਲ ਕਰਨਾ। ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ, ਮੈਂ ਘਰੇ ਛਾਪਦਾ ਜੀ ਜਾਂ ਮੇਰੇ ਪੱਲਿਓਂ ਲੱਗਦੇ ਆ? ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਇਹਨਾਂ ਨੂੰ ਜਵਾਬ ਦਿਓ ਜਿਹੜੇ ਗੱਲਾਂ ਕਰਦੇ। ਉਹ ਕੱਲ ਉਹ ਕਹਿੰਦਾ ਸੀਗਾ, ਆ ਕੀ ਉਹਦਾ ਨਾਂ ਯਾਰ, ਸਾਡੇ ਸੰਗਰੂਰ ਆ ਉਹ ਖੈਰਾ, ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ, ਝੂਠ ਬੋਲਣਾ ਤੁਸੀਂ? ਮੇਰੇ ਕੋਲ ਡਾਟਾ ਪਿਆ, ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ। ਜੇ ਪੰਜ ਸੱਤ ਪੰਜਾਬ ਤੋਂ ਬਾਹਰਲੇ ਨੇ, ਉਹ ਹਰਿਆਣਾ, ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ, ਉਹਨਾਂ ਨੇ ਲਿਖਤੀ ਟੈਸਟ ਪੰਜਾਬੀ 'ਚ, ਪੰਜਾਬੀ ਦਾ ਲਿਖਤੀ ਟੈਸਟ ਪੰਜਾਹ ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ। ਐਦਾਂ ਨਹੀਂ ਹੈ। ਨੜਿਨਵੇਂ ਪੁਆਇੰਟ ਨੌਂ ਪੁਆਇੰਟ ਨੌਂ ਪਰਸੈਂਟ ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ। ਐਵੇਂ ਕਹੀ ਜਾਂਦਾ ਕਿ ਕਹਿੰਦਾ ਨੌਕਰੀ ਤਾਂ ਉਹ ਲੈ ਗਏ। ਚਲੋ ਖਹਿਰਾ ਸਾਹਿਬ ਐਂ ਕਰਦੇ ਆ, ਉਹ ਤਾਂ ਪੰਜਾਹ ਪਰਸੈਂਟ ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ, ਤੁਸੀਂ ਵੀਹ ਪਰਸੈਂਟ ਲੈ ਕੇ ਦਿਖਾ ਦਿਓ। ਚਲੋ, ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹੋ, ਤੁਹਾਨੂੰ ਇੰਨੀ ਛੋਟ, ਪੰਜਾਹ ਦੀ ਬਜਾਏ ਤੁਹਾਨੂੰ ਵੀਹ ਨੰਬਰ ਲੈਣੇ ਪੈਣਗੇ। ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਇਹ ਆਊਗਾ। ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ, ਮੈਨੂੰ ਵੀ ਪਤਾ, ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ? ਮੈਂ ਕਹਿ ਦੂੰਗਾ, ਉਹ 'ਚ ਸਵਾਲ ਪਾ ਦੂੰਗਾ, ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ? ਉਹਦਾ ਸਹੀ ਆਨਸਰ ਹੈਗਾ ਪ੍ਰੀਖਿਆਰਥੀ। ਲਿਖਣਗੇ ਕਿਵੇਂ ਪ੍ਰੀਖਿਆਰਥੀ? ਇਹ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ। ਆਪ ਪੰਜਾਬੀ ਆਉਂਦੀ ਨਹੀਂ, ਉਹ ਨੁਕਸ ਕੱਢੀ ਜਾਣੇ ਆ। ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ, ਕੀ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚੋਂ ਕੋਈ ਬੰਦਾ ਪੰਜਾਬ 'ਚ ਨਾ ਆਵੇ, ਇੱਥੇ ਕੰਮ ਨਾ ਕਰੇ? ਉਹ ਆਉਂਦੇ ਆ ਵਿਚਾਰੇ, ਲੇਬਰ ਕਰਦੇ ਆ, ਕਿਰਤ ਕਰਦੇ ਆ। ਪੰਜਾਬ ਦੀ ਧਰਤੀ ਹੈ, ਦਾਤਾਂ ਵੰਡਣ ਵਾਲੀ ਧਰਤੀ ਹੈ। ਅਸੀਂ ਲੰਗਰ 'ਚ ਬਿਠਾ ਕੇ, ਜਦੋਂ ਪੰਗਤ 'ਚ ਬਿਠਾਉਂਦੇ ਆ ਨਾ ਲੰਗਰ ਵੇਲੇ, ਪਹਿਲਾਂ ਥਾਲੀ ਵਾਹਿਗੁਰੂ, ਫਿਰ ਦਾਲ ਵਾਹਿਗੁਰੂ, ਫਿਰ ਚਪਾਤੀ ਵਾਹਿਗੁਰੂ, ਫਿਰ ਪਾਣੀ ਵਾਹਿਗੁਰੂ। ਕਦੇ ਇਹ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ, ਤੂੰ ਕਿਹੜੀ ਸਟੇਟ ਦਾ? ਜਾਂ ਕਿਤੇ ਸਭ ਨੂੰ ਵਾਹਿਗੁਰੂ, ਸਭ ਨੂੰ। ਅਸੀਂ ਤਾਂ ਉਹ ਲੋਕ ਆ ਯਾਰ, ਅਸੀਂ ਤਾਂ ਦਾਤਾਂ ਵੰਡਣ ਵਾਲੇ ਲੋਕ ਆ ਯਾਰ, ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ। ਲੱਖ ਲਾਹਨਤ ਆ ਤੁਹਾਡੀ ਇਹੀ ਸੋਚ ਤੇ। ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ ਹੈ, ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ ਹੈ। ਜਿੱਥੇ ਕੋਈ ਕੁਦਰਤੀ ਆਫਤ ਆ ਜਾਏ, ਸਾਡਾ ਵੀਹ ਰੁਪਈਆਂ ਵਾਲਾ ਲੰਗਰ ਲੱਗ ਜਾਂਦਾ ਬਾਬੇ ਨਾਨਕ ਵਾਲਾ। ਤੁਸੀਂ ਇੰਨੀ ਛੋਟੀ ਸੋਚ ਵਾਲੇ। ਰਾਜਾ ਵੜਿੰਗ ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ, ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ ਦਾ ਕਹੀ ਜਾਂਦਾ ਨਾ ਨਾ ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲੀਆਂ ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਾਹਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ 'ਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ।
ਸੋ ਵੀਰੋ, ਆਪਾਂ ਤਾਂ ਇਹੋ ਜਿਹੇ ਹਾਂ, ਇਹੋ ਜਿਹੇ ਰਹਾਂਗੇ। ਮੈਨੂੰ ਬੜਾ ਚੰਗਾ ਲੱਗਦਾ ਜਦੋਂ ਬਾਈ ਜੀ ਕਹਿ ਕੇ ਬੁਲਾਉਂਦੇ ਹੋ ਤੁਸੀਂ ਮੈਨੂੰ, ਜਦੋਂ ਮਾਵਾਂ ਸਿਰ ਪਲੋਸਦੀਆਂ ਨੇ, ਪੁੱਤ ਸਿਰ ਪਲੋਸਦੀਆਂ। ਕਈ ਵਾਰੀ ਰੂਟ ਚੋਂ ਪਤਾ ਲੱਗ ਜਾਂਦਾ, ਰੂਟ ਲੱਗਿਆ ਹੁੰਦਾ ਪ੍ਰੋਟੋਕਾਲ ਦਾ, ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ, ਤਾਂ ਸਾਰਾ ਪਿੰਡ ਹੀ ਬਾਹਰ ਖੜਾ ਹੁੰਦਾ ਹੈ। ਮੈਨੂੰ ਇਹ ਨਹੀਂ ਹੈਗਾ ਕਿ ਜੇ ਮੈਂ ਲੁਧਿਆਣੇ ਤੋਂ ਬਰਨਾਲੇ ਆਉਣਾ, ਇਹਦਾ ਮਤਲਬ ਸਿੱਧਾ ਰੂਟ ਨਹੀਂ ਹੈਗਾ। ਲਗਭਗ ਹਰ ਪਿੰਡ, ਹਰ ਕਸਬੇ ਦੇ ਵਿੱਚ ਲੋਕ ਖੜੇ ਹੁੰਦੇ ਆ ਔਰ ਸਰੋਪੇ ਲੈ ਕੇ ਖੜੇ ਹੁੰਦੇ ਆ, ਹਾਰ ਲੈ ਕੇ ਖੜੇ ਹੁੰਦੇ ਆ। ਮੈਂ ਗੱਡੀ ਰੋਕ ਲੈਂਦਾ ਫਿਰ, ਮੈਂ ਮੈਂ ਲੰਘ ਕਿਵੇਂ ਸਕਦਾ ਇੱਦਾਂ ਜਦੋਂ ਇੰਨਾ ਪਿਆਰ ਮਿਲ ਰਿਹਾ। ਅੱਜ ਕੱਲ੍ਹ ਇੱਥੇ ਇੰਨਾ ਪਿਆਰ ਮਿਲ ਰਿਹਾ ਆ ਇੱਧਰਲਿਆਂ ਨੂੰ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹਨਾਂ ਦੀ ਆਹ ਹਾਲਤ ਹੈ। ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ, ਉਹ ਤਾਂ ਹਜੇ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਇਹ ਤਾਂ ਤਿੰਨ ਚਾਰ ਦਿਨ ਠਹਿਰੋ ਹਜੇ, ਮੇਰੇ ਗੇੜੇ ਲੱਗ ਜਾਣ ਤੋਂ ਚਾਰ ਬਲਾਡੇ ਕਨੀ ਇੱਧਰ, ਉਦੋਂ ਬਾਅਦ ਤਾਂ ਸਿੱਧਾ ਹੀ ਰੋਣਗੇ ਜਵਾਕਾਂ ਨੂੰ, ਹਰਾਉਂਦੇ ਨੇ ਨਾਲੇ ਡਰਾਉਂਦੇ ਨੇ। ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ, ਹੁਣ ਪੰਜਾਬੀ ਬੋਲਣੀ ਪੈ ਰਹੀ ਹੈ, ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਬੋਲੇ ਹੀ ਨਹੀਂ ਸੀ ਕਦੇ, ਬੋਲਣ ਦੀ ਲੋੜ ਹੀ ਨਹੀਂ ਸੀ। ਹੁਣ ਆਉਂਦੇ ਆ Bhagwant Mann ਹੈ, ਇਹ ਸ਼ੂਰਾ ਗੋਪਦਾ ਹੈ, ਇਹ ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪੰਜਾਬੀ ਤਾਂ ਕਦੇ ਪੜ੍ਹੀ ਨਹੀਂ। ਆਪ ਯੂਪੀ ਤੋਂ ਆਏ ਹੋਏ ਨੇ, ਸਾਨੂੰ ਕਹਿੰਦੇ ਨੇ ਯੂਪੀ ਵਾਲੇ, ਬਿਹਾਰ ਵਾਲੇ, ਆਪ ਯੂਪੀ ਤੋਂ ਆਏ ਹੋਏ ਨੇ। ਪੀਲੀਭੀਤ ਜਾ ਕੇ ਕਹਿੰਦੀ ਮੈਂ ਤੁਹਾਡੀ ਧੀ ਆ, ਇੱਥੇ ਆ ਕਹਿੰਦੇ ਸਾਡੀ ਧੀ। ਸੋ ਇਹਨਾਂ ਦਾ ਤਾਂ ਇੱਕ ਜੂਨ ਨੂੰ ਬਸ ਸਮਝ ਗਏ, ਦੋਨੇ ਹੱਥ ਤਾਹਾਂ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਦੇਖੋ ਦੋ ਦੋ ਕੁ ਵੋਲੀਅਮ ਚੱਕ ਦੋ, ਘਰੇ ਤਾਂ ਪਹੁੰਚੇ ਨਾਰਾ। ਇਸ ਵਕਤ ਇੱਕ ਮਿੰਟ, ਐਸ ਓਹੋ ਲੰਚ ਟਾਈਮ ਹੋ ਗਿਆ, ਲੰਚ ਟਾਈਮ ਉਹ ਸਵਾ ਦੋ ਹੋ ਗਏ, ਲੰਚ ਟਾਈਮ ਹੈ, ਰੋਟੀ ਖਾਈ ਜਾਂਦੇ ਹੋਣੇ। ਤੇ ਜਦੋਂ ਹੁਣ ਇਹ ਰੋਟੀ ਬੁਰਕੀ ਚੱਕਣ ਹੈ, ਥਾਲੀ ਜੀ ਹੱਲੇ, ਤਾਂ ਉਹਨੂੰ ਪਤਾ ਲੱਗਿਆ ਕੀ ਹੋ ਗਿਆ। ਉਹ ਕਹਿੰਦੇ ਨਰੂਆ ਨੇ Bhagwant Mann ਆਇਆ ਹੋਇਆ, ਨਾਰੇ ਲੱਗ ਰਹੇ ਹੋਣੇ ਕਿ ਬੀਬਾ ਜੀ ਨਾਰੇ ਲੱਗ ਰਹੇ। ਅੱਛਾ ਇਹਨਾਂ ਵਾਲੀਆਂ ਬੀਬਾ ਜੀ, ਛੋਟੀ ਬੀਬਾ ਜੀ, ਵੱਡੀ, ਸਾਡੇ ਵਾਲੀ ਗੁਰਮੇਲ ਵਾਲੀ, ਭੋਲੇ ਵਾਲੀ, ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ। ਸਾਨੂੰ ਮਲੰਗ ਕਹਿੰਦੇ ਆ ਯਾਰ, ਉਹ ਸਾਨੂੰ ਮਲੰਗ ਕਹਿੰਦੇ ਆ। ਬਾਈ ਮਲੰਗ ਤੁਸੀਂ ਹੀ ਕੀਤੇ ਹੋ ਯਾਰ, ਤੁਸੀਂ ਰਜਵਾੜੇ ਬਣ ਗਏ। ਨਹਿਰਾਂ ਤੁਹਾਡੇ ਖਤਮ ਹੁੰਦੀਆਂ ਜਾ ਕੇ ਖੇਤਾਂ 'ਚ, ਦੂਜੀਆਂ ਨਹਿਰਾਂ 'ਚ ਪਾਣੀ ਹੈ ਨਹੀਂ। ਜਦੋਂ ਮੈਂ ਪਾਣੀ ਦੇਤਾ ਉਦੋਂ ਕਹਿੰਦੇ ਨਹਿਰਾਂ, ਹਾਂ ਇਹ ਵੀ ਨਹਿਰਾਂ ਨੇ।
ਹਾਂ, ਵਾਹ ਜੀ ਵਾਹ, ਭੜਾਸ ਨਿਕਲ ਰਹੀ ਹੈ ਲੋਕਾਂ ਦੀ। ਲੈ ਹੁਣ ਫਿਰ ਉਹ ਤੋਂ ਵੀ ਡਬਲ ਕਰੋ, ਡਾਈਨਿੰਗ ਟੇਬਲ ਤੇ ਉਹਨਾਂ ਦੀਆਂ ਥਾਲੀਆਂ ਹੱਲਣ, ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਏ, ਪਰਿਵਾਰਾਂ ਸਮੇਤ ਆਏ, ਔਰ ਤੁਹਾਡੇ ਨਾਲ ਖੜਾਂਗੇ, ਗਰੀਬ ਤੋਂ ਗਰੀਬ ਦੇ ਨਾਲ ਖੜਾਂਗੇ, ਔਰ ਗਰੀਬ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਜੇ Bhagwant Mann ਦੀ ਕਲਮ ਕੰਮ ਆਉਂਦੀ ਹੈ, ਇਹ ਤੋਂ ਵੱਡਾ ਮੈਂ ਕੋਈ ਪੁੰਨ ਨਹੀਂ ਸਮਝੂੰਗਾ। ਇਹ ਮੇਰੇ ਲਈ ਇੱਕ ਸੌ ਇੱਕ ਅਖੰਡ ਪਾਠ ਖਿਲਾਉਣ ਦੇ ਬਰਾਬਰ ਹੋਊਗਾ।